ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਤੇ ਮੋਬਾਈਲ ਨੰਬਰ ਆਪਣਾ ਜੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਅਠਾਨਵੇਂ ਸੱਤ ਸੌ ਬਾਈ ਬੱਤੀ, ਠੀਕ ਹੈ।
ਇੱਕ ਸੌ ਅੜਤਾਲੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖੀ ਨੇ ਤਾਜੀ ਸੂਈ ਵੀ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਵੀਰੇ, ਕੱਲ ਰਾਤ ਸੂਈ ਹੈ।
ਕੱਲ ਰਾਤ ਸੂਈ ਹੈ। ਬੱਚਾ ਨੇ ਕੀ ਦਿੱਤਾ?
ਮਗਰ ਬੱਚੀ ਆ ਸ਼ਹਿਰ ਦੀ।
ਠੀਕ ਹੈ, ਸੂਆ ਦੂਜਾ ਸੂਈ ਹੈ।
ਹਾਂ, ਦੂਜਾ ਜਮਾ ਓਕੇ ਵੀਰੇ, ਜਮਾ ਓਕੇ ਵੀਰੇ, ਮਾਰ ਕੇ ਦਿਖਾ ਦੇਂਗੇ ਤਾਰਾ।
ਜੇਰ ਜੂ ਡਨ ਤੇ ਧਾਰਾ ਧੂਰਾ ਜਮਾ ਓਕੇ ਆ? ਧਾਰਾ ਮਾਰ ਕੇ ਦਿਖਾ ਦੇ ਪਹਿਲਾਂ। ਤੇ ਮੇਰੇ ਹਿਸਾਬ ਨਾਲ ਨਿਆਣਾ ਵਗੈਰਾ ਜ਼ਰੂਰਤ ਹੀ ਨਹੀਂ ਕੋਈ ਪਾਉਣ ਦੀ ਨਾ।
ਲੋੜ ਹੀ ਨਹੀਂ ਪਾਉਣਾ, ਪਾਲੋ ਨਹੀਂ, ਕੋਈ ਚੱਕਰ ਵੀ ਨਹੀਂ।
ਠੀਕ ਹੈ, ਸੋ ਜਿੱਦਾਂ ਮਰਜ਼ੀ ਬੈਠ ਜਾਓ, ਕੋਈ ਬੱਚਾ ਨਹੀਂ ਲਾਇਆ, ਇਦਾਂ ਹੀ ਬਹਿ ਗਏ ਨਾਰਮਲੀ ਆਪਾਂ। ਤੇ ਮਗਰ ਇਸ ਤਰ੍ਹਾਂ ਵੀ ਧਾਰਾ ਮਾਰਦੀ। ਸੋ ਧਾਰਾ ਵਗੈਰਾ ਦੇਖੋ, ਚੋਣ ਚਵਾ ਦੀ ਜਮਾ ਇੱਕ ਨੰਬਰ ਆ। ਤੇ ਕਿੰਨਾ ਕੁ ਬੋਲਾ ਚੋਇਆ ਆਪਾਂ ਐਸਟੀਮੇਟ ਜਾਂਦਾ ਅੱਜ ਆਪਾਂ ਨੂੰ?
ਬੋਲਾ ਵੀਰੇ ਇਹਦੇ ਵਾਸਤੇ ਇਸ ਵਾਸਤੇ ਕੰਡੇ ਵਾਲਾ ਜਮਾ ਚੌਦਾਂ ਕਿਲੋ ਤਿਆਰ ਆ ਹੁਣ ਨੈਟ।
ਸੱਤ ਕਿਲੋ ਪਰ ਟਾਈਮ ਦਾ
ਹਾਂ, ਦੁੱਧ ਦੇ ਦੂ ਵੀਹ ਕਿਲੋ ਖੁੱਲਾ ਵੀਰੇ,
ਮੰਨ ਕੇ ਚੱਲੇ ਵੀ ਅਠਾਰਾਂ ਤੋਂ ਪਾਰ ਵਾਲੀ ਹੈਗੀ ਆ।
ਪਾਰ ਵਾਲੀ ਹੈਗੀ। ਹਾਂ,
ਭਾਵ ਯਾਰ ਕੀ ਰਹੂਗਾ ਇਹਦਾ?
ਇਹਦਾ ਸੱਤਰ ਹਜ਼ਾਰ ਰੁਪਏ ਵੀਰੇ।
ਗੁੰਜਾਇਸ਼ ਹੋ ਜੂਗੀ ਧੋਰੀ ਬਾਹਰ ਨੂੰ ਉਹਨੂੰ।
ਹਾਂ, ਮਾਨਤਨ ਕਰਦੇ ਹਾਂ।
ਸੋ ਫਿਰ ਪਹਿਲੇ ਨੰਬਰ ਤੇ ਦੂਸਰਾ ਸੂਆ ਸੂਈ ਸੋਈ, ਪਿੱਛੇ ਐਰ ਸੈਰ ਦੀ ਬੱਚੀ ਆ, ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ ਤੇ ਸਾਰਾ ਕੰਮ ਟੋਟਲੀ ਡਨ ਆ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ, ਬਾਕੀ ਰਾਜੀ ਬਹੁਤ ਆ ਤੇ ਕੱਦ ਕਾਠ ਵਗੈਰਾ ਵੀ, ਜਿੰਦ ਜਾਨ ਵਗੈਰਾ ਬੈੜ ਦੇ ਵਿੱਚ ਬਹੁਤ ਜ਼ਿਆਦਾ ਆ, ਸਮੀ ਬਲੀ ਵੀ ਤੇ ਬਿਊਟੀ ਵਗੈਰਾ ਬਹੁਤ ਆ। ਤੇ ਲੇਵਾ ਦੇਖੋ,
ਠੰਡੀ ਠੰਡੀ ਵੀਰੇ ਬਹੁਤ ਆ, ਬੇਸ਼ੱਕ ਜਿਵੇਂ ਨਿੱਕੀ ਹੋਇਆ ਵਾ ਮੈਂ ਲਿਆ ਨਹੀਂ ਚੱਕਰ।
ਠੀਕ ਹੈ। ਸੋ ਠੰਡੀ ਸੀਲ, ਕੋਈ ਨਿਆਣਾ ਵਗੈਰਾ ਪਾਉਣ ਦੀ ਲੋੜ ਨਹੀਂ।
ਧਾਰਾਂ ਦਾ ਇੱਥੇ ਦੁਬਾਰੇ ਫਿਰ ਮਾਰਨਾ ਜੀ।
ਸੋ ਦੇਖੋ ਫੇਸ ਕੁਆਲਿਟੀ ਵਗੈਰਾ ਪੂਰੀ ਸਾਫ ਸੁਥਰੀ,
ਧਾਰਾਂ ਵਾਲਾ ਇੱਥੇ ਬਹਿ ਕੇ ਦੁਬਾਰੇ ਮਾਰਦੇ, ਇਹਨੂੰ ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਇੱਥੇ ਵਿਚਾਲੇ ਖੜਾ ਕੇ ਬੁੜੇ ਦੇ ਮਾਰਦੇ।
ਠੀਕ ਹੈ। ਸੋ ਜਮਾ ਮਿੰਨੀ ਬੱਸ ਵਾਲਾ ਕੰਮ ਹੈ, ਜਿੱਥੇ ਮਰਜ਼ੀ ਰੋਕ ਲਓ ਜਮਾ।
ਜਮਾ ਜਿੱਥੇ ਮਰਜੀ।
ਸੋ ਦੇਖੋ ਚੋਣ ਚਵਾਈ ਜਮਾ ਇੱਕ ਨੰਬਰ ਹਨਾ।
ਇੱਕ ਨੰਬਰ ਆ ਜਮਾ।
ਮੋਟੀ ਮੋਟੀ ਚਵਾਈ ਆ ਬਈ ਚਵਾਈ ਦੀ।
ਸੋ ਦੇਖੋ ਧਾਰਾ ਫੇਰ ਮਾਰ ਕੇ ਦਿਖਾਤੀ ਆਪਾਂ। ਸੋ ਥਣ ਚਾਹੇ ਮਸ਼ੀਨੀ ਚਵਾਈ ਕਰ ਲਈਏ, ਚਾਹੇ ਕਰ ਲਈਏ ਹੱਥੀ ਹਨਾ, ਦੋਨੇ ਟਾਈਪ ਦਾ ਥਣ ਲੱਗਿਆ ਵਾ।
ਹੱਥੀ ਆ, ਦੋਨਾਂ ਵਾਲਾ ਹੀ ਆ।
ਤੇ ਬਾਕੀ ਰਾਜੀ ਬਹੁਤ ਆ, ਸਮੀ ਬੜੀ ਵੀ ਸਾਫ ਆ ਪੂਰੀ।
ਬਹੁਤ ਚੰਗੀ ਆ ਬਈ।
ਬਾਕੀ ਰੇਟ ਵੀ ਬਿਲਕੁਲ ਜੈਨੂਅਨ ਸੱਤਰ ਹਜ਼ਾਰ ਰੁਪਈਆ, ਠੀਕ ਹੈ।
ਮਗਰ ਮੱਛੀ ਬਹੁਤ ਚੰਗੀ ਆ।
ਕਰੀ ਮਾੜੀ ਇਧਰ ਬੱਚੀ ਕੱਢੀ ਉਹਨੇ ਲਾਲੀ ਕਰਤੀ ਬਾਹਰ। ਸੋ ਦੇਖੋ ਬੱਚਾ ਦੇਖੋ ਪਿੱਛੇ, ਐ ਸਾਈਡ ਦੀ ਬੱਚੀ ਸਾਫ ਸੁਥਰੀ। ਤੇ ਅੱਗੇ ਬਾਈ ਜੀ ਗੱਲ ਕਰ ਰਹੇ ਦੋ ਨੰਬਰ ਵਾਲੀ ਦੀ ਆਪਾਂ।
ਇਹ ਵੀ ਦੂਜਾ ਸੂਏ ਸੂਈ ਆ ਬਾਈ, ਇਹ ਸਵੇਰੇ ਸੂਈ ਅੱਜ, ਜਮਾ ਓਕੇ ਡਨ ਆ ਜੀ ਵੀਰੇ।
ਜੇਰ ਜਪਾ ਡਨ ਕਿੰਨਾ ਕੁ ਚੋਇਆ ਬੋਲ?
ਇਹਦੇ ਮਗਰ ਵੀ ਬੱਚੀ ਹੈ ਵੀਰੇ।
ਇਹਦੇ ਮਾਰੀ ਬੱਚੀ ਹੈਗੀ, ਬੱਚੀ ਯਾਰ ਉੱਠਣ ਲੱਗੀ ਨਹੀਂ ਹਨਾ।
ਹਾਂ ਹਾਂ, ਹਜੇ ਮਾੜਾ ਮਾੜਾ ਪੈਰ ਜੇ ਲਾਉਣ ਲੱਗੀ ਆ ਬੱਚੀ ਇਹ।
ਬੱਚੀ ਬਹੁਤ ਪਿਆਰੀ ਹੈ ਨਾ।
ਹਾਂ, ਛੇ ਕਿਲੋ ਬੋਲਾ ਸਵੇਰੇ ਆਪਾਂ ਚੋਤਾ ਸੀਗਾ ਬਾਈ।
ਇਹ ਥੱਲੇ ਐਸਟੀਮੇਟ ਚਲਾਈਏ ਵੀ ਦਸ ਤੋਂ ਪਾਰ ਵਾਲਾ ਹੈਗਾ ਗਾ।
ਹਾਂ, ਬਾਰਾਂ ਤੇਰਾਂ ਕਿਲੋ ਬੋਲਾ ਹੁਣ ਹੋਊਗਾ।
ਇਹਦਾ ਭਾਅ ਕੀ ਆ?
ਇਹਦਾ ਜਮਾ ਛਿਆਹਠ ਹਜ਼ਾਰ ਰੁਪਏ ਦੇਣ ਲੈਣਾ, ਮਾੜਾ ਮੋਟਾ ਕਰ ਦਾਂਗੇ ਮਾਨ।
ਮਾੜਾ ਮੋਟਾ ਗੁੰਜਾਇਸ਼ ਤੇ ਧਾਰਾ ਧੂਰਾ ਇਹਦੇ ਵੀ ਓਕੇ ਆ।
ਇਹਦੇ ਵੀ ਓਕੇ ਧਾਰਾ ਮਾਰ ਕੇ
ਸੋ ਬਰੋ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ ਤੇ ਰਾਜੀ ਸੰਭੀ ਬੜੀ ਵੀ ਬਹੁਤ ਜ਼ਿਆਦੇ ਆ।
ਥੋੜਾ ਜਿਹਾ ਮੁਰੀ ਦਾ ਕਰਦੀ ਆ ਬਾਈ।
ਤੇ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਤੇ ਬਾਕੀ ਥਣ ਹਵਾਨੇ ਚੰਗੀ ਜਾਂਦੇ ਜਾਣ।
ਸੋ ਦੇਖ ਸਕਦੇ ਹੋ ਤੋਰਾ ਵਗੈਰਾ ਪੂਰਾ ਓਕੇ ਜਮਾ ਤੇ ਸਾਫ ਸੁਥਰੇ। ਧਾਰਾ ਆਪੇ ਵੀ ਮਾਰ ਕੇ ਦਿਖਾ ਦਿੰਦੇ ਆ। ਦੂਜੇ ਨੰਬਰ ਤੇ ਸੂਈ ਸਵਾਈ, ਛਿਆਹਠ ਹਜ਼ਾਰ ਦਾ ਭਾਅ ਆ।
ਧਿਆਨ ਨਾਲ।
ਸੋ ਵੀਰੋ ਧਾਰਾ ਵਗੈਰਾ ਦੇਖ ਸਕਦੇ ਹੋ, ਚੋਣ ਚਵਾ ਪੂਰਾ ਮੋਟਾ ਤੇ ਬਾਕੀ ਵੀਰੇ ਥਣ ਥੁਣ ਦੇਖੋ ਕਿਆ ਬਾਤ ਆ, ਪੂਰਾ ਸਾਫ ਸੁਥਰਾ ਮੋਟਾ।
ਹਾਂ ਤਾਂ ਬੜਾ ਚੰਗਾ ਡਾਕਟਰ ਦਾ ਮੁੱਠੀ ਵਾਲਾ ਥਣਾ ਪੂਰਾ।
ਠੀਕ ਹੈ,
ਐ ਨਹੀਂ ਬਈ ਥਾਂ ਚਵਾਈ ਚੁਈ ਇੱਕ ਨੰਬਰ ਆ ਬੱਚੀ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ ਜਮਾ ਹਨਾ, ਬਸ ਠੀਕ ਹੈ।
ਹਾਂ
ਤੇ ਥਣ ਬਹੁਤ ਚੰਗਾ ਜਮਾ, ਜਿਵੇਂ ਹਲਕਾ ਜਿਹਾ ਕ੍ਰਾਸ ਪੈਂਦਾ ਥਣ ਮੱਝਾਂ ਨਾਲ ਦਾ
ਐਵਰੇਜ ਦਾ ਕਰ
ਹਾਂ
ਹਨਾ। ਸੋ ਥਣ ਦੇਖੋ, ਇਹਦਾ ਭਾਅ ਛਿਆਹਠ ਹਜ਼ਾਰ ਹਨਾ,
ਹਾਂ
ਇਹ ਛੱਡ ਯਾਰ,
ਪਿੱਛੇ ਇਹਦੇ ਬੱਚੀ ਆ।
ਬੱਚੀ ਆ ਮਗਰ।
ਇਹਦੇ ਬੱਚੀ ਆ ਮਗਰ।
ਅੱਗੇ ਤੇਰਾਂ ਨੰਬਰ ਜਿਹੜੀ ਗੱਭਣ ਦੇਖੀ ਜਾਂਦੇ ਆਪਾਂ,
ਇਹ ਵੀ ਦੂਜਾ ਸੂਆ ਸੂੰਦੀ ਆ ਬਾਈ, ਠੰਡੀ ਠੁੰਡੀ ਬਹੁਤਾ ਬੈਠ ਹੈ, ਇੱਕ ਹਫ਼ਤਾ ਪਿਆ ਸੂਣ ਦਾ।
ਇੱਕ ਹਫ਼ਤਾ ਸੂਣ ਦਾ ਪਿਆ।
ਥੱਲੇ ਬਹੁਤ ਭਾਨਾ ਬੱਚੀ ਨੇ ਲੈ ਕੇ ਇਹ ਵਾਲੂਗਾ ਦੇਖ,
ਠੀਕ ਆ, ਲੇਵਾ ਫਿੱਟ ਫਾਟ ਹਨਾ।
ਢਿੱਲਾ ਢੁੱਲਾ ਬਹੁਤ ਆ। ਹਾਂ, ਇਹਦਾ ਇੱਕ ਹਫ਼ਤਾ ਪਿਆ ਬਾਈ,
ਦਿਨ ਕਿਆ ਲੈ ਜੂ ਅਜੇ? ਇੱਕ ਹਫ਼ਤਾ ਬਾਕੀ। ਕਿੰਨਾ ਦੁੱਧ ਪਾ ਦੂਗੀ?
ਦੁੱਧ ਇਹ ਵੀਹ ਕਿਲੋ ਪਾ ਦੂਗੀ ਖੁੱਲਾ।
ਇਹਦਾ ਭਾਅ ਕੀ ਰਹੂਗਾ?
ਇਹਦਾ ਪੈਂਹਠ ਹਜ਼ਾਰ ਰੁਪਏ।
ਇਹਦਾ ਪੈਂਹਠ ਹਜ਼ਾਰ ਰੁਪਏ ਭਾਅ। ਸੋ ਫਿਰ ਪੈਂਹਠ ਹਜ਼ਾਰ ਰੁਪਏ ਭਾਅ ਹੈਗਾ। ਗੱਭਣਾ ਬੈਠ ਥੋੜਾ ਤੈਨੂੰ ਪਤਾ ਮੂਹਰੀਆਂ ਦਾ ਕਰ ਜਾਂਦੀਆਂ ਹੈਗੀਆਂ ਪਸ਼ੂ, ਕਿ ਸੰਗਲ ਸੁੰਗਲ ਤੋਂ ਆਉਂਦੇ ਹੈਗੇ ਤੇ ਵਪਾਰ ਦੇ ਕੰਮ 'ਚ ਮੂਹਰੀ ਪੈ ਜਾਂਦੀ ਹੈ। ਤੇ ਦੇਖੋ ਲੇਵਾ ਲੂਵਾ, ਬਾਕੀ ਲੇਵਾ ਫਿਟਿੰਗ ਵਾਲਾ ਥਣ ਇਹਨੇ ਵੀ ਗੁੱਲੇ ਵਾਲਾ ਕੱਢਣਾ ਤੇ ਰੇ ਰੇਟ ਬਿਲਕੁਲ ਵਾਜਬ ਆ, ਪੈਂਹਠ ਹਜ਼ਾਰ ਰੁਪਈਆ।
ਬਾਕੀ ਠੰਡੀ ਠੁੰਡੀ ਇਹ ਵੀ ਬਹੁਤ ਆ ਲੈ। ਹਾਂ, ਬਾਨਾ ਬੁੰਨਾ ਬਹੁਤ ਆ ਬੱਚੀਆਂ ਲੈ, ਢਿੱਲਾ ਢੁੱਲਾ ਬਹੁਤ ਆ,
ਸੋ ਦੇਖੋ ਠੰਡੀ ਸੀਲ ਦਾ ਕੋਈ ਅੰਤਰ ਹੀ ਲੈ ਚੱਲ। ਸੋ ਤੀਜੇ ਨੰਬਰ ਤੇ ਆਪਾਂ ਦਿਖਾ ਦੀ ਤੁਹਾਨੂੰ ਕਾਲੇ ਰੰਗ ਦੀ ਗੱਭਣ, ਸੂਣ ਨੂੰ ਰੈਡੀ ਆ, ਹਫਤਾ ਪੰਜ ਹਫਤਾ ਪੰਜ ਕੁ ਦਿਨ ਲੈ ਜਾਣੇ ਆ। ਤਿੰਨ ਨਗ ਦਿਖਾ ਦੇ, ਦੋ ਸੂਈਆਂ ਸਵਾਈਆਂ, ਧਾਰਾ ਮਾਰ ਕੇ ਦਿਖਾ ਦੇ, ਦੋਨਾਂ ਪਿੱਛੇ ਬੱਚੀਆਂ। ਤੇ ਵੀਰੇ ਜੇਰ ਜੱਪਾ ਜਮਾ ਓਕੇ ਆ।
ਜਮਾ ਓਕੇ ਆ ਬਾਈ, ਗਰੰਟੀ ਦੇ।
ਠੀਕ ਹੈ, ਨੰਬਰ ਬੋਲ ਜੀ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।